Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਕਿਰਪਾ ਕਰਕੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਤਿੰਨ ਵਿਆਹ ਕਰਵਾਏ ਸੀ, ਬਾਕੀ ਸਾਰੇ ਸਿੱਖਾਂ ਨੂੰ ਇੱਕ ਵਿਆਹ ਕਰਵਾਉਣ ਦਾ ਹੀ ਹੁਕਮ ਦਿੱਤਾ ਹੋਇਆ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਕੀ ਇਹ ਗੱਲ ਪੂਰੀ ਤਰ੍ਹਾਂ ਸੱਚ ਹੈ ਕਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੀਬੀ ਸੁੰਦਰੀ ਜੀ, ਬੀਬੀ ਅਜੀਤ ਕੌਰ, ਮਾਤਾ ਸਾਹਿਬ ਦੇਵਾ ਜੀ ਨਾਲ ਤਿੰਨ ਵਿਆਹ ਕਰਵਾਏ ਸੀ? ਕੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪ ਰਾਜਾ ਹੋਣ ਕਾਰਨ ਤਿੰਨ ਵਿਆਹ ਕਰਵਾਏ ਸੀ ਤੇ ਸਿੱਖਾਂ ਨੂੰ ਇੱਕ ਵਿਆਹ ਕਰਵਾਉਣ ਦਾ ਹੁਕਮ ਦਿੱਤਾ ਸੀ? ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਸਵਾਲ ਅਕਸਰ ਹੀ ਕਰਦੇ ਹਨ। ਗੱਲ ਦਾ ਅੱਧਾ ਪਤਾ ਹੋਣਾ ਗੱਲ ਦੇ ਨਾ ਪਤਾ ਹੋਣ ਨਾਲੋਂ ਵੀ ਖਤਰਨਾਕ ਹੁੰਦਾ ਹੈ, ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਇਹ ਜਾਣ ਲਓ ਕਿ ਇਹ ਸਵਾਲ ਆਇਆ ਕਿੱਥੋਂ। ਇਹ ਸਵਾਲ ਅੱਜ ਕੱਲ੍ਹ ਦੇ ਅਖਬਾਰ ਤੇ ਆਰਟੀਕਲ ਆਮ ਹੀ ਬਣਾ ਦਿੰਦੇ ਹਨ, ਜਿਹੜੇ ਪੂਰੇ ਇਤਿਹਾਸ ਨੂੰ ਬਿਨਾਂ ਜਾਣੇ ਆਪਣੇ ਹਿਸਾਬ ਨਾਲ ਕੱਟ ਵੱਢ ਕੇ ਪੇਸ਼ ਕਰਦੇ ਹਨ। ਬਾਕੀ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡੀਆਂ ਵੱਡੀਆਂ ਏਜੰਸੀਆਂ ਦਾ ਜ਼ੋਰ ਲੱਗਾ ਹੋਇਆ ਹੈ ਕਿ ਸਿੱਖਾਂ ਨੂੰ ਪੂਰਾ ਇਤਿਹਾਸ ਪਤਾ ਹੀ ਨਾ ਲੱਗੇ। ਬਾਕੀ ਦੂਸਰੀ ਗੱਲ ਇਹ ਵੀ ਹੈ ਕਿ ਸਾਡੇ ਆਪਣੇ ਸਿੱਖ ਵੀ ਇਤਿਹਾਸ ਨੂੰ ਜਾਣਨਾ ਹੀ ਨਹੀਂ ਚਾਹੁੰਦੇ। ਹੁਣ ਆਪਾਂ ਗੱਲ ਕਰਦੇ ਹਾਂ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਵਿਆਹਾਂ ਬਾਰੇ, ਜਿਨ੍ਹਾਂ ਬਾਰੇ ਜਾਣਨ ਲਈ ਤੁਸੀਂ ਇਸ ਵੀਡੀਓ 'ਚ ਆਏ ਹੋ। ਧਾਰਮਿਕ ਕਿਤਾਬਾਂ ਦੇ ਅਨੁਸਾਰ ਇਹ ਮੰਨਿਆ ਜਾਂਦਾ ਹੈ ਕਿ ਦਸਮ ਪਿਤਾ ਜੀ ਦਾ ਪਹਿਲਾ ਵਿਆਹ ਸਿਰਫ ਦਸ ਸਾਲ ਦੀ ਉਮਰ ਦੇ ਵਿੱਚ ਬੀਬੀ ਅਜੀਤ ਕੌਰ ਜੀ ਨਾਲ ਹੋਇਆ ਸੀ ਤੇ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੂਸਰਾ ਵਿਆਹ ਉਦੋਂ ਹੋਇਆ ਸੀ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਸਤਾਰਾਂ ਸਾਲ ਦੀ ਸੀ। ਪਹਿਲਾਂ ਆਪਾਂ ਇਹ ਦੋਨਾਂ ਵਿਆਹਾਂ ਬਾਰੇ ਸਮਝਦੇ ਹਾਂ। ਲਗਭਗ ਸੋਲਾਂ ਸੌ ਸਤਾਰਾਂ ਨੂੰ anandpursahib ਵਿਖੇ ਇੱਕ ਗੁਰਮੁਖ ਸਿੱਖ ਬੰਦਾ ਆਉਂਦਾ ਹੈ ਜਿਸ ਦਾ ਨਾਮ ਰਾਮ ਸ਼ਰਨ ਸੀ। ਰਾਮ ਸ਼ਰਨ ਜੀ ਨੇ ਆਪਣੀ ਪੁੱਤਰੀ ਦੇ ਵਿਆਹ ਦਾ ਪ੍ਰਸਤਾਵ ਮਾਤਾ ਗੁਜਰੀ ਜੀ ਕੋਲ ਰੱਖਿਆ। ਰਾਮ ਸ਼ਰਨ ਜੀ ਦੀ ਪੁੱਤਰੀ ਦਾ ਨਾਂ ਮਾਤਾ ਅਜੀਤ ਕੌਰ ਸੀ।
ਅੱਜ ਜੋ ਵੀ ਧਾਰਮਿਕ ਗੀਤ ਗਾਏ ਜਾਂਦੇ ਹਨ ਜਾਂ ਸ਼ਬਦ ਗਾਏ ਜਾਂਦੇ ਹਨ, ਉਹਨਾਂ ਵਿੱਚ ਤੁਸੀਂ ਸਭ ਨੇ ਇੱਕ ਨਾਮ ਜ਼ਰੂਰ ਸੁਣਿਆ ਹੋਵੇਗਾ, ਜੋ ਨਾਮ ਹੈ ਮਾਤਾ ਜੀਤੋ। ਮਾਤਾ ਗੁਜਰੀ ਜੀ ਅਜੀਤ ਕੌਰ ਦਾ ਰਿਸ਼ਤਾ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਕਰਨ ਲਈ ਮਨਜ਼ੂਰ ਹੋ ਜਾਂਦੇ ਹਨ। ਫਿਰ ਦੋਨੋਂ ਪਾਸੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ ਤੇ ਵਿਆਹ ਦੀ ਤਾਰੀਖ ਵੀ ਪੱਕੀ ਕਰ ਲਈ ਜਾਂਦੀ ਹੈ। ਫਿਰ ਅਨੰਦਪੁਰ ਤੋਂ ਗੁਰੂ ਕੇ ਲਾਹੌਰ ਬਰਾਤ ਲਿਆਂਦੀ ਜਾਂਦੀ ਹੈ ਤੇ ਇੱਥੇ ਹੀ ਗੁਰੂ ਜੀ ਦੇ ਆਨੰਦ ਕਾਰਜ ਕਰਵਾਏ ਜਾਂਦੇ ਹਨ। ਉਹਨਾਂ ਟਾਈਮਾਂ 'ਚ ਵਿਆਹ ਦੇ ਦੋ ਪ੍ਰੋਗਰਾਮ ਹੁੰਦੇ ਸੀ। ਪਹਿਲਾਂ ਛੋਟੀ ਉਮਰ ਵਿੱਚ ਵਿਆਹ ਕਰ ਦਿੱਤਾ ਜਾਂਦਾ ਸੀ ਤੇ ਫਿਰ ਇਸ ਤੋਂ ਬਾਅਦ ਮੁਕਲਾਵਾ ਤੋਰਿਆ ਜਾਂਦਾ ਸੀ। ਵਿਆਹ ਛੋਟੀ ਉਮਰ ਵਿੱਚ ਕਰ ਦਿੱਤਾ ਜਾਂਦਾ ਸੀ, ਪਰ ਜਦੋਂ ਰਿਸ਼ਤਿਆਂ ਨੂੰ ਨਿਭਾਉਣ ਦੀ ਸਮਝ ਆ ਜਾਂਦੀ ਸੀ ਤੇ ਰਿਸ਼ਤਿਆਂ ਨੂੰ ਨਿਭਾਉਣ ਦੀ ਉਮਰ ਹੋ ਜਾਂਦੀ ਸੀ, ਉਦੋਂ ਮੁਕਲਾਵਾ ਤੋਰ ਦਿੱਤਾ ਜਾਂਦਾ ਸੀ। ਇਸ ਤਰੀਕੇ ਨਾਲ ਗੁਰੂ ਜੀ ਦਾ ਵਿਆਹ ਹੋ ਜਾਂਦਾ ਹੈ। ਜਦੋਂ ਮਾਤਾ ਗੁਜਰੀ ਜੀ ਨੇ ਮਾਤਾ ਅਜੀਤ ਕੌਰ ਜੀ ਨੂੰ ਪਹਿਲੀ ਵਾਰ ਦੇਖਿਆ ਤਾਂ ਅਜੀਤ ਕੌਰ ਜੀ ਇੰਨੇ ਸੁੰਦਰ ਸੀ, ਜਿਸ ਕਰਕੇ ਮਾਤਾ ਗੁਜਰੀ ਜੀ ਨੇ ਅਜੀਤ ਕੌਰ ਜੀ ਦਾ ਨਾਂ ਸੁੰਦਰ ਕੌਰ ਰੱਖ ਦਿੱਤਾ। ਇਸ ਕਰਕੇ ਮਾਤਾ ਅਜੀਤ ਕੌਰ ਜੀ ਦਾ ਨਾਂ ਸੁੰਦਰ ਕੌਰ ਰੱਖ ਦਿੱਤਾ ਗਿਆ। ਇੰਨਾ ਜ਼ਿਆਦਾ ਉਹ ਮਸ਼ਹੂਰ ਹੋ ਗਿਆ ਕਿ ਸਭ ਉਹਨਾਂ ਨੂੰ ਸੁੰਦਰ ਕੌਰ ਹੀ ਕਹਿਣ ਲੱਗ ਪਏ। ਵਿਆਹ ਤੋਂ ਬਾਅਦ ਬੀਬੀ ਅਜੀਤ ਕੌਰ ਆਪਦੇ ਘਰ ਲਾਹੌਰ ਵਾਪਸ ਚਲੇ ਗਏ। ਫਿਰ ਜਦੋਂ ਗੁਰੂ ਜੀ ਮੁਕਲਾਵਾ ਲੈਣ ਲਈ ਲਾਹੌਰ ਗਏ, ਉਦੋਂ ਤੱਕ ਮਾਤਾ ਅਜੀਤ ਕੌਰ ਜੀ ਦਾ ਸੁੰਦਰ ਕੌਰ ਨਾਮ ਇੰਨਾ ਮਸ਼ਹੂਰ ਹੋ ਗਿਆ ਸੀ ਕਿ ਲੋਕ ਉਹਨਾਂ ਦਾ ਪੁਰਾਣਾ ਨਾਮ ਤਾਂ ਭੁੱਲ ਹੀ ਗਏ ਸੀ। ਇਸ ਤਰ੍ਹਾਂ ਮੁਕਲਾਵੇ ਦੀ ਤਾਰੀਖ ਚਾਰ ਅਪ੍ਰੈਲ ਸੋਲਾਂ ਸੌ ਚੁਰਾਸੀ ਸੀ, ਜਿਹੜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੂਜੇ ਵਿਆਹ ਦੀ ਉਮਰ ਦੱਸੀ ਜਾਂਦੀ ਹੈ। ਇਸ ਤਰ੍ਹਾਂ ਮਾਤਾ ਜੀ ਦੇ ਅਲੱਗ-ਅਲੱਗ ਨਾਮ ਹੋਣ ਕਰਕੇ ਇਤਿਹਾਸ ਪੜ੍ਹਦੇ ਹੋਏ ਗਲਤਫਹਿਮੀ ਹੋ ਜਾਂਦੀ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵਿਆਹ ਹੋਏ ਸੀ। ਹੁਣ ਆਪਾਂ ਗੁਰੂ ਜੀ ਦੇ ਤੀਜੇ ਪਤਨੀ ਬਾਰੇ ਗੱਲ ਕਰਾਂਗੇ। ਗੁਰੂ ਜੀ ਦੇ ਤੀਜੀ ਪਤਨੀ ਦਾ ਨਾਮ ਮਾਤਾ ਸਾਹਿਬ ਕੌਰ ਜੀ ਸੀ, ਜਿਨ੍ਹਾਂ ਨੂੰ ਅਸੀਂ ਸਾਹਿਬ ਦੇਵੀ ਵੀ ਕਹਿੰਦੇ ਹਾਂ। ਮਾਤਾ ਸਾਹਿਬ ਕੌਰ ਜੀ ਬਚਪਨ ਤੋਂ ਹੀ ਗੁਰੂ ਜੀ ਦੇ ਪ੍ਰਤੀ ਬਹੁਤ ਸ਼ਰਧਾ ਰੱਖਦੇ ਸੀ। ਜਦੋਂ ਮਾਤਾ ਸਾਹਿਬ ਕੌਰ ਜੀ ਦੇ ਪਿਤਾ ਗੁਰੂ ਜੀ ਪਾਸ ਵਿਆਹ ਦਾ ਪ੍ਰਸਤਾਵ ਲੈ ਕੇ ਆਏ, ਉਦੋਂ ਤੱਕ ਬਹੁਤ ਹੀ ਦੇਰ ਹੋ ਚੁੱਕੀ ਸੀ, ਕਿਉਂਕਿ ਗੁਰੂ ਜੀ ਦਾ ਵਿਆਹ ਪਹਿਲਾਂ ਹੀ ਹੋ ਚੁੱਕਿਆ ਸੀ। ਪਰ ਮਾਤਾ ਸਾਹਿਬ ਕੌਰ ਜੀ ਆਪਣੀ ਗੱਲ ਤੇ ਅੜੇ ਰਹੇ, ਕਿਉਂਕਿ ਉਹਨਾਂ ਨੇ ਖੁਦ ਨੂੰ ਪੂਰੀ ਤਰ੍ਹਾਂ ਗੁਰੂ ਜੀ ਨੂੰ ਸਮਰਪਿਤ ਕਰ ਦਿੱਤਾ ਸੀ।
ਉਹਨਾਂ ਦੀ ਇਸ ਭਾਵਨਾ ਨੂੰ ਦੇਖਦੇ ਹੋਏ ਦਸਮ ਪਿਤਾ ਧੰਨ ਧੰਨ ਸ਼੍ਰੀ ਗੋਬਿੰਦ ਸਿੰਘ ਸਾਹਿਬ ਜੀ ਨੇ ਸਾਹਿਬ ਕੌਰ ਜੀ ਨੂੰ anandpursahib ਆਪਦੇ ਕੋਲ ਰਹਿਣ ਦੀ ਇਜਾਜ਼ਤ ਦੇ ਦਿੱਤੀ। ਪਰ ਮਾਤਾ ਸਾਹਿਬ ਕੌਰ ਜੀ ਦੀ ਇੱਛਾ ਸੀ ਕਿ ਉਹਨਾਂ ਦਾ ਵੀ ਇੱਕ ਪੁੱਤਰ ਹੋਵੇ ਤਾਂ ਮੈਂ ਵੀ ਔਲਾਦ ਦਾ ਸੁੱਖ ਲੈ ਸਕਾਂ। ਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਸਾਹਿਬ ਕੌਰ ਨੂੰ ਪਤਨੀ ਹੋਣ ਦਾ ਮਾਣ ਤਾਂ ਜ਼ਰੂਰ ਦਿੱਤਾ, ਪਰ ਉਹਨਾਂ ਨਾਲ ਕੋਈ ਸਰੀਰਕ ਸੰਬੰਧ ਕਾਇਮ ਨਹੀਂ ਕੀਤਾ। ਪਰ ਗੁਰੂ ਜੀ ਨੇ ਮਾਤਾ ਸਾਹਿਬ ਕੌਰ ਜੀ ਦੀਆਂ ਭਾਵਨਾਵਾਂ ਨੂੰ ਚੰਗੀ ਤਰ੍ਹਾਂ ਸਮਝਿਆ, ਜਿਸ ਕਾਰਨ ਗੁਰੂ ਜੀ ਨੇ ਖਾਲਸਾ ਪੰਥ ਮਾਤਾ ਸਾਹਿਬ ਕੌਰ ਜੀ ਦੀ ਝੋਲੀ ਪਾ ਦਿੱਤਾ ਤੇ ਉਹਨਾਂ ਨੂੰ ਖਾਲਸਾ ਪੰਥ ਦੀ ਮਾਂ ਹੋਣ ਦਾ ਮਾਣ ਬਖਸ਼ਿਆ। ਇਹ ਸੀਗੀ ਜੀ ਅੱਜ ਦੀ ਵੀਡੀਓ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਤਿੰਨ ਪਤਨੀਆਂ ਵਾਲੀ ਗੱਲ ਸੱਚ ਹੈ ਜਾਂ ਝੂਠ ਹੈ। ਅਕਸਰ ਆਪਾਂ ਜਿਹੜੇ ਸਿੱਖ ਵਾਂ ਜੀ, ਉਹ ਵੀ ਆਪਾਂ ਪੂਰੀ ਤਰ੍ਹਾਂ ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ, ਕਿਉਂਕਿ ਜੋ ਆਪਾਂ ਅਖਬਾਰਾਂ ਵਿੱਚ, ਆਰਟੀਕਲਾਂ ਵਿੱਚ ਪੜ੍ਹ ਲੈਂਦੇ ਹਾਂ, ਆਪਾਂ ਉਹ ਸੱਚ ਜਾਣ ਲੈਂਦੇ ਹਾਂ, ਪਰ ਅਸਲ ਸੱਚ ਉਸ ਤੋਂ ਕੋਸੋਂ ਦੂਰ ਹੁੰਦਾ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਪੂਰੀ ਸਹੀ ਜਾਣਕਾਰੀ ਦਿੱਤੀ ਜੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਵਿਆਹ ਨਹੀਂ ਹੋਏ ਸੀ, ਉਹਨਾਂ ਦਾ ਇੱਕ ਵਿਆਹ ਹੀ ਹੋਇਆ ਸੀ ਬੀਬੀ ਅਜੀਤ ਕੌਰ ਜੀ ਦੇ ਨਾਲ, ਤੇ ਬੀਬੀ ਅਜੀਤ ਕੌਰ ਜੀ ਦਾ ਹੀ ਨਾਂ ਸੁੰਦਰ ਕੌਰ ਰੱਖਿਆ ਗਿਆ ਸੀ ਉਹਨਾਂ ਦੀ ਮਾਤਾ ਗੁਜਰੀ ਜੀ ਦੁਆਰਾ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸਤਿ ਸ਼੍ਰੀ ਅਕਾਲ ਜੀ।